ਜੀ ਧਰਮਪ੍ਰੀਤ ਸਿੰਘ ਤੁਹਾਨੂੰ ਹੀ ਕੁਝ ਦੱਸਣ ਜਾ ਰਹੇ ਨੇ, ਤੇ ਚਲੋ ਜੀ।
ਮੈਂ ਕਰ ਤੂੰ ਚੁੱਪ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਸਾਡੇ ਨਵੇਂ ਬਲੌਗ 'ਚ। ਅੱਜ ਤੁਹਾਨੂੰ ਦੱਸਦੇ ਹਾਂ ਜੀ ਅਸੀਂ ਗਰਹਾ ਮੰਡੀ ਅਹਿਮਦਗੜ੍ਹ ਤੋਂ ਜਿਹੜੀ ਪੈਲ ਨੂੰ ਸੜਕ ਜਾਂਦੀ ਹੈ ਜੀ, ਉੱਥੇ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਇੱਕ ਪੈਲਸ ਹੈ ਜੀ। ਪੈਲਸ ਦੇ ਨਾਲ ਸਾਡੀ ਜਗ੍ਹਾ ਜੀ, ਇੱਥੇ ਅਸੀਂ ਲੰਗਰ ਲਾਉਂਦੇ ਹੁੰਦੇ ਜੀ ਚਾਹ ਪ੍ਰਸਾਦੇ ਦਾ। ਤੇ ਜਿਨ੍ਹਾਂ ਨੇ ਜਿਹੜੇ ਸ- ਸੰਗਤ ਨੇ ਫਤਿਹਗੜ੍ਹ ਸਾਹਿਬ ਜਾਣਾ ਜੀ, ਇੱਥੇ ਪ੍ਰਸਾਦਾ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾੜਾ ਸਾਹਿਬ ਆ
ਰਾੜਾ ਸਾਹਿਬ ਕਾਲਜ ਦੇ ਨਾਲ ਹੀ ਲੰਗਰ ਲਾਉਂਦੇ ਹੁੰਦੇ ਆ, ਉਰੇ ਸਿਆੜ ਦੀ ਸਾਰੀ ਸੰਗਤ ਲੰਗਰ ਲਾ- ਲਾਉਂਦੀ ਹੁੰਦੀ ਆ।
ਇੱਥੇ ਹੁਣ ਜੀ ਸਾਫ਼ ਸਫਾਈ ਕਰਨ ਆਏ ਆ ਜੀ ਅਸੀਂ।
ਤੇ ਅੱਜ ਉਰੇ ਨਾ ਜੀ ਫਿਰ ਸਾਫ ਸਫਾਈ ਕਰਨ ਆਉਂਦੇ ਨੇ ਦੋ ਤਿੰਨ ਦਿਨ ਪਹਿਲਾਂ। ਦੇਖੋ ਕਿੰਨਾ ਗੰਦ ਪਿਆ, ਗੰਦ ਦੇਖੋ ਕਿੰਨਾ ਪਿਆ ਵਾ, ਪੱਤੇ ਪੁੱਤੇ ਸਾਰੀ ਅੱਜ ਟਰੈਕਟਰਾਂ ਨਾਲ ਸਫਾਈ ਕਰ ਦੇਣੀ ਆ।
ਆਹ ਕੀ ਦਿਖਾਈ ਜਾਂਦਾ ਯਾਰ ਤੂੰ?
ਤੇ ਬਾਕੀ ਉਰੇ ਚੱਲਦਾ ਹੁੰਦਾ ਜੀ, ਉਰੇ ਜੀ ਚਾਹ ਪਰੌਠਾ ਚੱਲਦਾ ਹੁੰਦਾ ਦੁਪਹਿਰੇ ਰੋਟੀ, ਸਵੇਰੇ ਦੁੱਧ ਨਾਲ ਪਰੌਠਾ।
ਹਾਂ ਜੀ,
ਤੇ ਅੰਦਰੋਂ ਵਿਊ ਚੈੱਕ ਕਰਾਉਣੇ, ਦੇਖਿਓ ਕਿੰਨਾ ਗੰਦਾ ਪਿਆ ਹੋਊਗਾ।
ਹਾਂ ਆ ਅੰਦਰੋਂ ਦਿਖਾਉਣਾ, ਅੰਦਰੋਂ ਦਿਖਾ ਦੇ। ਇੱਥੇ ਪੂਰਾ ਸਾਫ਼ ਕਰ ਦੇਣਾ ਜੀ, ਇਹਦੇ ਚਾਹੇ ਪੈ ਜਾਵੇ ਬੰਦਾ।
ਹਾਂ, ਆਹ ਦੇਖੋ ਕਿਵੇਂ ਗੰਦਾ, ਆਹ ਦੇਖੋ।
ਇੱਥੇ ਭਈਏ ਭਈਏ ਫਿਰਦੇ ਦੀ ਜੀ, ਉਹਨਾਂ ਨੂੰ ਪੁੱਛੋ ਕੀ ਕਰਨਾ।
ਹਾਂ ਡੈਡੀ ਤੁਸੀਂ ਕਹਿ ਦੋ ਨਾ ਡੈਡੀ ਨੂੰ, ਮੈਂ
ਉਹਰੇ ਫੜਾ, ਉਹ ਐ ਤੇਰਾ ਪੁੱਠਾ ਫੜਦਾ ਕੈਮਰਾ।
ਹੱਸਦਾ। ਤੇ ਆਪਾਂ ਹੀ ਹੁਣ ਬਾਕੀ ਮੁੰਡੇ ਆਉਂਦੇ ਨੇਗੇ, ਸਿਆੜ ਦੀ ਸਾਰੀ ਸੰਗਤ ਲੰਗਰ ਲਾਉਂਦੀ ਹੁੰਦੀ ਆ, ਤੇ ਅਸੀਂ ਉਹਨਾਂ ਨੂੰ ਉਡੀਕਦੇ ਸੀਗੇ। ਆ ਦੇਖੋ ਤੁਸੀਂ ਗੰਦ ਕਿੰਨਾ ਪਿਆ ਪੱਤਿਆਂ ਪੁੱਤਿਆਂ ਨਾਲ। ਇਹ ਹੁਣ ਸਫਾਈ ਕਰਾਂਗੇ ਜੀ ਅੱਜ ਹੀ ਸਾਰੀ ਟੋਟਲ ਸਫਾਈ ਕਰ ਦੇਣੀ ਆ ਜਾਣੀ ਫਿਰ ਕੱਲ।
ਇੱਥੇ ਸਫਾਈ ਕਰਕੇ ਭਾਰਤ ਬੈਠੂ, ਇੱਥੇ ਭਾਰਤ ਬੈਠੂ,
ਤੇ ਤੇ ਇੱਥੇ ਸਾਰੀ ਜਮਾ ਸਫਾਈ ਕਰਕੇ ਆ ਦੇਖੋ ਜੀ ਟੀਕੇ ਟੂਕੇ ਲੀਪਾਂ ਨਸ਼ੇ ਨੁਸ਼ੇ ਕਿਵੇਂ ਪਿਆ ਜੀ ਹੈਂ।
ਇੱਥੇ ਮੱਥਾ ਟੇਕੂਗਾ। ਓ ਮਾਈ ਗੋਡ, ਓਏ ਆਹ ਦੇਖੀ ਆ, ਆਹ ਦੇਖੋ ਜੀ, ਓ ਮਾਈ ਗੋਡ।
ਇੱਥੇ ਤਾਂ ਉਹ ਬਣ
ਹਾਂਜੀ, ਇੱਧਰ ਕਰਤੀ ਸਫਾਈ, ਦੇਖੋ ਜੀ ਚਮਕਾਤਾ ਜੀ, ਦੇਖੋ ਪੂਰਾ। ਆਹ ਕਮਰੇ ਦੀ ਤਾਂ ਹੋ ਗਈ ਸਫਾਈ। ਆ ਇੱਧਰ ਭਾਰਤ ਵੀ ਕਰਨ ਲੱਗੇ ਨੇ ਜੀ।
ਹੁਣ ਬਾਹਲੇ ਹੀ ਆ ਪੂਰੀ ਮਨ ਪਈ ਨਾ ਬਾਹਰ ਟੀਕੇ ਦੇ ਪੰਨੇ ਪਏ ਆ।
ਹੁਣ ਇੱਥੇ ਭਾਰਤ ਬੈਠੂਗਾ ਜੀ, ਸਫਾਈ ਹੋ ਗਈ। ਹੁਣ ਬਿਠਾਉਣੇ ਆ ਉਰੇ ਤੇ ਰੁਪਈਏ ਰੱਖ ਕੇ ਜਾਣੇ ਲੋਕ ਇਹਨੂੰ।
ਪੂਰੀ ਆ ਰੋਟੀ ਪਾਣੀ ਸਾਡੇ ਹੀ ਚੱਲਣਾ ਹਫਤਾ ਹੁਣ।
ਹਫਤਾ ਉਰੀ ਆਈ ਹੋਣਾ ਜੀ। ਇਹ ਜੇ ਪਾਣੀ ਭਰੋ, ਇਹ ਚ ਨਹਾਈਏ। ਆਹ ਫਰਿੱਜ ਹੁੰਦੀ ਉਹ ਮੈਨੂੰ ਲੱਗਦਾ ਹਨਾ।
ਹਾਂ ਲਓ ਜੀ ਤੇ ਅੱਗੇ ਲੱਗੇ ਨੇ
ਮੈਂ ਰੇਤ ਤੇ
ਪਾਲਾ ਕਰਦਾ ਪਾਲਾ
ਤੈਨੂੰ ਪਹਿਲਾਂ ਕਹਿ ਵੀ ਪਾ ਲੈਣੀ ਕਾਹਤੋਂ ਪੂਰੀ ਲਈ ਬੈਠਾ।
ਆ ਧਰਮਪ੍ਰੀਤ ਸਿੰਘ ਹੁਣੀ ਖੜੇ ਨੇ, ਸਫਾਈ ਚੱਲਦੀ ਇੱਧਰ ਪੂਰੀ,
ਮੈਂ ਲਿਫਟ ਵੱਧ ਚੱਕਣੀ ਓਵਰ, ਉਹਨੇ ਤੇਲ ਲਾਇਆ ਤਾਂ ਹੀ ਪਾ ਲਿਆ।
ਸਾਰਾ ਬਾਤ ਆਈ ਇੱਧਰ ਸਫਾਈ ਲੱਗਾ ਇੱਧਰ।
ਆਹੀ ਆ ਮੜਾ ਜਿਹਾ ਥੋੜਾ।
ਡੈਡੀ ਵੀ ਕਿੱਧਰ ਗਏ?
ਆਹ ਦੇ
ਉਹ ਦੇ ਲੱਗੇ, ਉਹ ਲੱਗੇ ਨੇ ਅੱਧੇ ਬੰਦੇ, ਡੈਡੀ ਹੁਣੀ ਉਹ ਲੱਗੇ ਹੋਏ ਨੇ।
ਮੈਨੂੰ ਐ ਸੀ ਮੈਂ ਉਹ ਲੇਟ
ਅਸੀਂ ਇੱਧਰ ਧਰਮਪ੍ਰੀਤ ਸਿੰਘ ਨਾਲ ਲੱਗੇ ਜੀ ਠਾਹ ਠਾਹ
ਉਹ ਮੈਂ ਲੇਟ ਆਉਣਾ ਜਾਂਦੇ ਅੱਗੇ ਹੀ ਕੰਮ ਜਾਵਾਂ। ਆਨੰਦ ਆ ਰਿਹਾ ਪੂਰਾ।
ਬੰਦੇ ਇੱਧਰ ਸਾਰੇ ਇੱਧਰ ਟਰੈਕਟਰ ਚੱਲ ਰਹੇ ਨੇ ਪੂਰੇ, ਧਰਮਪ੍ਰੀਤ ਸਿੰਘ ਜੀ ਫਿਰ ਰਹੇ ਨੇ। ਇੱਕ ਟਰੈਕਟਰ ਉਹ ਚੱਲਦਾ ਪਰੇ, ਸਵੇਰੇ ਵੀ ਦਿਖਾਇਆ ਸੀ ਤੇ ਹੁਣ ਚੈੱਕ ਕਰੋ ਜੀ, ਸਫਾਈ ਹੋ ਗਈ, ਅੰਦਰ ਰਹਿ ਗਈ ਥੋੜੀ ਜੀ। ਤੇ ਇੱਧਰ ਆ ਵੀ ਟਰੈਕਟਰ ਚੱਲਣ ਲੱਗਾ ਆ। ਕਿਉਂ ਧਰਮਪ੍ਰੀਤ ਸਿੰਘ ਜੀ, ਠੀਕ ਹੈ ਜੀ ਸਾਰਾ?
ਹਾਂ ਜੀ ਹਾਂ,
ਓਕੇ ਚੱਲ ਰਿਹਾ ਜੀ,
ਪੂਰਾ ਓਕੇ ਚੱਲਦਾ। ਤੁਹਾਨੂੰ ਨੰਦ ਤੋਂ ਮੂੰਹ ਦਿਖਾਉਂਦੇ ਨਹੀਂ,
ਆਨੰਦ ਆਨੰਦ ਆ ਰਿਹਾ।
ਨੰਦ ਪੂਰਾ ਮੂੰਹ ਨਹੀਂ ਮੈਂ ਆਪਣੇ ਆਈ ਰੱਖੇ ਆਈ ਰੱਖੇ। ਸੇਵਾ ਚੱਲਦੀ ਜੀ ਪੂਰੀ ਵਧੀਆ। ਆਓ ਤੁਹਾਨੂੰ ਦਿਖਾਉਂਦੇ ਆ ਭਾਰਤ ਸਿਆੜ ਸੇਵਾ ਕਰਦੇ, ਝਾੜੂ ਲਾਉਂਦੇ। ਦੇਖੋ ਭਾਰਤ ਸਿਆੜ ਜੀ, ਓ ਮਾਈ ਗੋਡ।
ਹਾਂਜੀ, ਪਿੰਡ ਲੰਗਰਾਂ ਦੀ ਸੇਵਾ ਮਹੀਨੇ ਪੋਦੇ।
ਕੀ ਕਹਿ ਰਹੇ ਭਾਰਤ?
ਹਾਈ, ਪਿੰਡ ਲੰਗਰਾਂ ਦੀ ਸੇਵਾ ਮਹੀਨੇ ਪੋਦੇ।
ਓ ਹੋ ਹੋ, ਮਨ ਹੀ ਖਰਾਬ ਹੁੰਦਾ ਜੀ ਦੇਖ ਕੇ। ਹਾਂਜੀ, ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਜੀ ਸਾਰਾ ਇਹ ਜਿੱਥੇ ਸਫਾਈ ਕਰਨਾ ਹੈ ਜੀ। ਹੁਣ ਚੈੱਕ ਕਰੋ ਜੀ, ਦੇਖੋ ਸਾਰਾ ਬਿਲਕੁਲ ਸਾਫ਼ ਕਰਤਾ ਜੀ, ਇੰਨਾ ਗੰਦ ਪਿਆ ਹੋਇਆ ਸੀ ਇਹਦੇ। ਇੱਧਰ ਦੇਖੋ ਜੀ,
ਧਰਮਪ੍ਰੀਤ ਸਿੰਘ ਜੀ, ਬਾ ਵੀਡੀਓ ਬਣਾਈ ਜਾਇਓ।
ਦੇਖੋ ਜੀ, ਆਹ ਦੇਖੋ ਜੀ, ਬਿਲਕੁਲ ਸਾਫ਼ ਕਰਤਾ ਜੀ ਸਾਰਾ। ਤੇ ਉਹ ਮਗਰਲੀ ਸਾਈਡ ਵੀ ਆਈ, ਉਹ ਵੀ ਬਿਲਕੁਲ ਸਾਫ਼ ਕਰਤਾ ਆਪਾਂ ਨੇ। ਦੇਖੋ ਇੱਧਰ ਵੀ ਦਿਖਾਉਣਾ ਜੀ ਸ਼ਾਰਟਕਟ, ਦੇਖੋ ਜੀ ਸਾਰਾ ਸਾਫ਼ ਕਰਤਾ। ਉਹ ਰਹਿ ਗਿਆ ਸਾਹਮਣੇ, ਉਹ ਸਾਹਮਣੇ ਵਾਲਾ ਰਹਿ ਗਿਆ ਜੀ, ਹੁਣ ਛੱਡਤਾ ਬਸ ਅਸੀਂ ਨੇ। ਆਹ ਆਹ ਕੂੜਾ ਨਿਕਲਿਆ ਜੀ ਵਿੱਚੋਂ, ਬਾਹਲਾ ਗੰਦ ਨਿਕਲਿਆ ਜੀ, ਬਹੁਤ ਗੰਦ। ਇੱਧਰ ਹੀ ਕਰਾਹ ਫੇਰ ਲੱਗੇ ਨੇ ਟਰੈਕਟਰਾਂ ਨਾਲ ਸਾਫ਼ ਕਰਨ ਲੱਗੇ ਨੇ। ਦੇਖੋ ਆਹ ਲੱਗੇ ਨੇ ਜੀ ਭਾਰਤ ਸਿਆੜ।
ਹਾਂਜੀ ਧਰਮਪ੍ਰੀਤ ਸਿੰਘ ਜੀ, ਵੀਡੀਓ ਨਾ ਬਣਾਈ ਜਾਓ, ਕੋਈ ਕਰ ਵੀ ਲਓ।
ਆਹ ਸਾਰਾ ਕੁ ਮੈਂ ਹੀ ਕਰਿਆ, ਕਮਰਾ ਸਾਫ਼ ਮੈਂ ਹੀ ਕਰਿਆ।
ਨਾ ਨਾ, ਆਹ ਮਾਰੂ ਸਿਰ ਤੇ ਮਾਰੂ, ਇੱਕ ਗੜ ਦੂੰ ਸਿਰ ਤੇ।
ਹੂੰ ਆਹ ਜਗ੍ਹਾ ਜੀ, ਆਹ ਮੰਡੀ ਅਹਿਮਦਗੜ੍ਹ ਤੋਂ ਆਉਂਦਾ ਰਸਤਾ ਜੀ, ਇੱਧਰੋਂ ਪੈਲ ਕੰਨੀ ਨੂੰ ਜਾਂਦਾ ਜੀ। ਇੱਥੇ ਆਪਾਂ ਲੰਗਰ ਲਾਉਣਾ ਜੀ, ਜਿਹੜੇ ਵੀ ਸੇਵਾਦਾਰ ਜਾਣਗੇ ਫਤਿਹਗੜ੍ਹ ਸਾਹਿਬ ਨੂੰ, ਲੰਗਰ ਛਕ ਕੇ ਜਾਣਾ ਜੀ ਸਾਰਿਆਂ ਨੇ। ਆ ਨਹਿਰ ਨਹਿਰ ਦੇ ਕੋਲੇ ਸਾਹਮਣੇ ਆ ਜੀ। ਆਹ ਜੀ ਦੇਖੋ ਭਾਰਤ ਸਿਆੜ ਜੀ ਕੰਮ ਕਰ ਰਹੇ ਨੇ। ਇੱਧਰ ਕਰਾਹ ਚੱਲ ਰਿਹਾ ਪੂਰਾ, ਆ ਮਜੂਰਾ ਸੋਰਾ ਤੇ ਤਿਆਰੀ ਹੋ ਰਹੀ ਹੈ ਜੀ। ਸਾਰੇ ਸੇਵਾਦਾਰਾਂ ਨੇ ਜੀ ਆ ਕੇ ਜਾਣਾ ਜੀ ਉਰੇ, ਲੰਗਰ ਛਕ ਕੇ ਜਾਣਾ, ਦੁੱਧ ਦਹੀਂ ਆ। ਆ ਦੇਖੋ ਜੀ ਇੱਧਰੋਂ ਵੀ ਸਫਾਈ ਕਰਤੀ, ਪਹਿਲਾਂ ਦੇਖਿਆ ਹੋਊ ਤੁਸੀਂ ਨੇ ਕਿਵੇਂ ਸੀਗਾ। ਇੱਧਰ ਵੀ ਦੇਖੋ ਟਰੈਕਟਰ ਨਾਲ ਪੂਰੀ ਸਫਾਈ ਕਰਤੀ। ਆ ਇੱਧਰ ਭਾਰਤ ਨੇ ਰੇਹਾ ਪਾਉਣ ਲੱਗੇ ਨੇ ਪੱਤੇ, ਇਹ ਮਗਰ ਸਿੱਟਣੇ ਨੇ। ਉਹ ਬਾਈ ਉਹਨਾਂ ਨੇ ਵਧੀਆ ਕੰਮ ਕਰਿਆ ਜੀ, ਦੇਖੋ ਟਰੈਕਟਰਾਂ ਨਾਲ ਸਾਰੀ ਸਫਾਈ ਕਰਤੀ। ਬਾਕੀ ਇੱਕ ਵਾਰ ਐਂਡ ਤੇ ਜਾਣ ਲੱਗੇ ਤੁਹਾਨੂੰ ਸਾਰਾ ਦਿਖਾਵਾਂਗੇ। ਹਾਂ ਦੇਖੋ, ਉਹ ਵਾਹ ਵੀ ਵਾਹ। ਆ ਤੇ ਪਾਣੀ ਲੈਣ ਗਏ ਸੀਗੇ, ਦੇਖੋ ਪਾਣੀ ਲਿਆਂਦਾ ਜੀ,
ਹੈਲੋ, ਹਾਂ
ਤੇ ਪਾਣੀ ਪੂਣੀ ਲੈ ਕੇ ਚੱਲੇ ਜੀ ਉੱਥੇ।
ਬੜੇ ਹੁੰਦੇ ਆ।
ਜਾ ਕੇ ਫਿਰ ਦਿਖਾਉਣਾ ਤੁਹਾਨੂੰ ਕੀ ਬਣਦਾ।
ਬੋਤਲ ਬੋਤਲ ਫੜੀ, ਗਿਰ ਗਈ ਬੋਤਲ। ਆ ਗਏ ਆ ਗਏ, ਇੱਕ ਮਿੰਟ ਬੋਤਲ। ਓਏ ਆ ਗਏ ਉਹ, ਦੋ ਮਿੰਟ ਕੱਟ ਤੋਂ ਬੋਤਲ ਫੜੀ ਹੱਥ 'ਚ।
ਓ ਮਾਈ ਗੋਡ, ਜੈਂਗੋ ਕੰਮ ਹੋ ਗਿਆ ਜੀ ਪੂਰਾ। ਭਾਰਤ ਨੇ ਡਿਫਿਕਲਟ ਸਿਚੁਏਸ਼ਨ ਚ ਗੁਜ਼ਰ ਰਹੇ ਨੇ, ਬਹੁਤ ਡਿਫਿਕਲਟ ਸਿਚੁਏਸ਼ਨ।
ਉਹ ਛੱਡ ਦੇ, ਛੱਡ ਦੇ ਹੁਣ।
ਓ ਮਾਈ ਗੋਡ।
ਬਾਏ ਗੋਦੀਆਂ 'ਚ ਪਾਲਿਆ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੰਦੇ ਸੇਵਾ ਕਰ ਰਹੇ ਨੇ ਜਿਹੜੇ, ਉਹਨਾਂ ਵਾਸਤੇ ਚਾਹ ਲੈ ਕੇ ਚੱਲਿਆ ਉਰੋਂ ਰਾੜਾ ਸਾਹਿਬ ਤੋਂ। ਆਹ ਦੇ ਮੁੰਡਾ ਗਲਾਸ ਲਈ ਜਾਂਦਾ, ਆਪਾਂ ਚਾਹ ਲਈ ਜਾਂਦੇ ਆ।
ਰਾੜਾ ਸਾਹਿਬ ਗੁਰਦੁਆਰਾ ਸਾਹਿਬ ਆਏ ਸੀਗੇ ਜੀ, ਜਿਹੜੇ ਸੇਵਾ ਕਰਦੇ ਨੇ ਉਹਨਾਂ ਨੂੰ ਚਾਹ ਲੈ ਕੇ ਜਾਂਦੇ ਆ। ਦੇਖੋ
ਆਪ ਤਾਂ ਜੀ ਇਹ ਗੱਡੀ ਚੋਂ ਬਾਹਰ ਨਹੀਂ ਨਿਕਲਿਆ, ਮੈਂ ਲੈ ਕੇ ਆਇਆ।
ਮੈਂ ਲੈ ਕੇ ਜੀ ਚਾਹ,
ਆਹ ਲੈ ਲਈ, ਹਲੇ ਬੂਟ ਵੀ ਪਾਉਣਾ, ਦਿਖਾਇਆ ਇੱਧਰ ਨੂੰ ਹੁਣ ਮੇਰੇ ਦੇ ਲੈ ਇੱਧਰ।
ਆਵੇਂ ਕੱਪੜੇ ਖਰਾਬ ਹੋ ਗਏ ਜੀ।
ਮੈਂ ਲੈ ਕੇ ਆਈ ਆ, ਦੇ ਤੁਹਾਡੇ ਸਾਹਮਣੇ ਜਰਾਬਾਂ ਹੀ ਪਾਓ। ਮਾਈ ਗੋਡ, ਕਿੰਨੀਆਂ ਸਾਫ਼ ਨੇ।
ਚਾਹ ਚੂ ਪੀਂਦੇ ਆ ਜੀ, ਨਾਲੇ ਸਮੋਸੇ ਖਾਂਦੇ ਆ। ਉੱਤੇ ਸਮੋਸੇ ਲਿਆਂਦੇ ਪਏ ਨੇ।
ਹਾਂਜੀ ਅੰਕਲ ਜੀ।
ਇਹ ਜੀ ਇੱਕ ਫੱਦੂ ਬੰਦਾ ਸਿਰੇ ਦਾ ਜੀ, ਇਹ
ਤੇ ਮਾਰਦਾ ਕਹਿੰਦੇ ਹਣੇ
ਬਿਹੋ ਵਰਗਾ।
ਏਸੀ ਲਾ ਯਾਰ, ਮੈਂ ਜੋ ਬੁੜੇ ਦਾ ਪੈਸਾ ਖਰਾਬ ਕਰੀਏ ਚਾਰ ਦਿਨ।
ਚੱਲੇ ਜੀ ਹੁਣ ਉੱਥੇ ਚਾਹ ਚੂ ਪੀਂਦੇ ਆ ਜਾ ਕੇ। ਉਹ ਬਾਬਾ ਤਾਂ ਟੋਪੀ ਡੰਡਾ ਦੇਖੋ ਜੀ ਇੱਧਰ। ਕੁਛ ਨਹੀਂ ਹੋਣਾ ਇਹਨਾਂ ਤੋਂ, ਕੁਛ ਨਹੀਂ ਹੋਣਾ ਟਾਈਮ ਤੇ, ਕੁਛ ਨਹੀਂ ਹੋਣਾ ਟਾਈਮ ਤੇ ਇਹਨਾਂ ਤੋਂ।
ਪਰਚੀ ਦੇ ਦੀ ਬਾਬੇ।
ਪਰਚੀ ਵੀ ਦੇਣਾ ਇਹ ਸਾਰਾ ਕਰਦਾ ਟੈਨਸ਼ਨ ਨਾ। ਦੇਖੋ ਜੀ, ਕਰੋ ਚੈੱਕ। ਓਏ ਹੌਲੀ ਓਏ,
ਕੋਈ ਇੱਧਰ ਚੋਰ ਲਿਪਣ ਵਾਸਤੇ ਮਿੱਟੀ ਕੱਢਣ ਲੱਗੇ ਨੇ, ਚੀਕਣੀ ਮਿੱਟੀ ਨਹਿਰ ਦੇ ਵਿੱਚੋਂ। ਡੈਡੀ ਲੱਗੇ ਨੇ ਮਿੱਟੀ ਕੱਢਣ, ਇੱਧਰ ਧਰਮਪ੍ਰੀਤ ਖੜੇ ਨੇ। ਕਰੋ ਜੀ ਇੱਕ ਜੀ ਚੀਕਣੀ ਮਿੱਟੀ ਨਿਕਲਦੀ।
ਉਹ ਮੰਨ ਜੈਂਗੋ ਕੰਮ ਹੋਇਆ ਪਿਆ ਪੂਰਾ।
ਆਹ ਦੇਖ ਲਓ ਜੀ, ਮਿੱਟੀ ਲਿਪਣ ਲੱਗੇ ਨਹਿਰ ਚੋਂ। ਚਲੋ ਮਿੱਟੀ ਲਿਪਣ ਲੱਗੇ, ਇੱਧਰ ਡੈਡੀ ਦੇ ਦੋਸਤ ਬੈਠੇ ਨੇ ਜੀ। ਸਭਾ ਤੇ ਸੰਗਤਾਂ ਜਾ ਰਹੀਆਂ ਨੇ, ਆਹ ਦੇਖੋ ਜੀ।
ਹਾਂਜੀ, ਹੁਣ ਚੱਲੇ ਜੀ ਅਸੀਂ ਘਰ ਨੂੰ, ਸੇਵਾ ਹੋ ਗਈ ਕੰਪਲੀਟ, ਸਮੋਸੇ ਸਮੋਸੇ ਖਾ ਲਏ, ਘਰੇ ਚੱਲੇ ਜੀ।
ਅੱਖਾਂ ਪਾਇਆ ਨਾ ਕਰ, ਸ਼ੇਡਸ ਜੇ ਲਾਇਆ ਨਾ ਕਰ, ਅੱਖਾਂ ਵਿੱਚ ਅੱਖਾਂ ਪਾਇਆ, ਦੁੜੇ ਹਿੱਕਾਂ ਤੇ ਵੱਜਦੇ ਆ।
ਹਿੱਕਾਂ ਤੇ ਵੱਜਦੇ ਆ, ਖੁੱਲੇ ਰੱਖਿਆ ਕਰ ਤੇਰੇ ਸੋਹਣੇ ਲੱਗਦੇ,
ਵਾਲ ਜੇ ਖੁੱਲੇ ਹੀ ਰੱਖਿਆ ਕਰ ਤੇਰੇ ਸੋਹਣੇ ਲੱਗਦੇ, ਜੇ ਖੁੱਲੇ ਹੀ ਰੱਖਿਆ ਕਰ ਤੇਰੇ ਸੋਹਣੇ ਲੱਗਦੇ ਆ, ਰੱਖਿਆ ਕਰ ਤੇਰੇ ਸੋਹਣੇ ਲੱਗਦੇ ਆ, ਹਾਏ ਤੇਰੇ ਸੋਹਣੇ ਲੱਗਦੇ ਆ, ਹਾਏ ਤੇਰੇ।
ਰੱਖਿਆ ਕਰ ਤੇਰੇ ਸੋਹਣੇ ਲੱਗਦੇ ਆ, ਤੇਰੇ ਸੋਹਣੇ ਲੱਗਦੇ ਆ।
ਚੱਕਰ ਪੈ ਗਿਆ ਜੀ ਇੱਕ, ਦੇਖੋ ਇੱਧਰ, ਓ ਮਾਈ ਗੋਡ, ਮੇਖ ਫਸ ਗਈ।
ਦੋ ਇੱਕ ਆਹ ਇੱਧਰ
ਹਾਏ ਹਾਏ, ਇਹ ਕਿਵੇਂ ਫਸ ਗਈਆਂ?
ਪਤਾ ਨਹੀਂ। ਚੱਲ ਵਧੀਆ, ਬਲਾ ਟਲ ਗਈ ਕੋਈ ਖਬਰ ਕਿੰਨਾ ਕੁ ਨੁਕਸਾਨ ਹੋਣਾ ਸੀ ਹਨਾ, ਮੇਖ ਨਾਲ ਹੀ ਸਰ ਗਿਆ।
ਬੜੇ ਉੱਚ ਵਿਚਾਰ ਨੇ ਭਾਰਤ ਉਹਨਾਂ ਦੇ। ਦੇਖੋ ਇੱਧਰ ਹੁਣ ਕੀ ਹਵਾ ਨਿਕਲਦੀ ਆ।
ਆਹ ਖਿੜਕੀ ਲਾ ਦੇ।
ਚੱਲ ਫਿਰ ਆ ਜਾ, ਹੀ ਚੱਲਦੇ ਆ।
ਸ਼ੂਟਿੰਗ ਕਰਦਾ ਫਿਲਮ ਦੀ ਉਹ ਖਿੜਕੀ। ਆ ਦੇਖੋ ਜੀ, ਪਹਿਲਾਂ ਗੱਡੀ 'ਚ ਪੈਂਚਰ ਹੋ ਗਿਆ ਸੀ, ਹੁਣ ਗੱਡੀ ਗੱਡੀ ਦਾ ਉਹ ਪਾਣੀ ਮਾਰਨ ਵਾਲਾ ਨਹੀਂ ਹੁੰਦਾ ਵਾਈਪਰ ਆ, ਉਹ ਖਰਾਬ ਹੋ ਗਿਆ।
ਚੱਲ ਜਾ ਧਰਮੀ ਲੈ ਜਾ ਗੱਡੀ।
ਇਹ ਹੁਣ ਚੱਲੇ ਸੀ ਦਿਖਾਉਣ ਪਹੀੜ ਵੀਰੇ, ਪਹੀੜ ਚੱਲੇ ਜੀ।
ਚੱਲ ਜਾ ਸ਼ਰੀ ਧਰਮਪ੍ਰੀਤ ਲੈ ਜਾ ਗੱਡੀ।
ਠੀਕ ਹੈ ਜੀ।
ਲੀਰ ਨਾਲ ਲੈ ਕੇ ਜਾਈਂ ਕੋਈ ਨਾਲ।
ਠੀਕ। ਇੱਧਰ ਹੁੰਦੇ ਜੀ ਗੱਡੀ ਠੀਕ ਹੋਣ ਲੱਗੀ ਆ। ਇੱਧਰ ਆਹ ਬੋਬੀ ਜੀ ਮਿਲਦੇ ਨੂੰ। ਬੋਬੀ ਜੀ, ਕੀ ਕਹਿੰਦੇ ਤੁਸੀਂ? ਚਾਹ ਦੇਖੋ, ਦੁੱਧ ਦੇ ਬਣਾਉਂਦੇ ਨੇ, ਦੁੱਧ ਦੇ ਪੀਂਦੇ ਆ।
ਚੌਲ ਨੂੰ ਨਾ ਪਾ ਦੀ ਕਿਤੇ।
ਨਹੀਂ।
ਉਹਦਾ ਕੀ ਬਣਿਆ?
ਖਾ ਲਾ।